ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਮੈਂ ਗੱਲ ਕਰਨ ਲੱਗਿਆ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ। ਬੜੀਆਂ ਸਾਰੀਆਂ ਫੇਸਬੁੱਕ ਤੇ ਪੋਸਟਾਂ ਪੈ ਰਹੀਆਂ ਕਿ 2027 ਦੇ ਵਿੱਚ ਕੀ ਅੰਮ੍ਰਿਤਪਾਲ ਮੁੱਖ ਮੰਤਰੀ ਬਣੂਗਾ? ਕੀ ਪੰਜਾਬ ਦੇ ਲੋਕੋ, ਤੁਸੀਂ 27 ਦੇ ਵਿੱਚ ਇਹਨੂੰ ਮੁੱਖ ਮੰਤਰੀ ਬਣਾਓਗੇ? ਮੰਨ ਲਓ ਅੱਜ ਤੁਸੀਂ ਮੁੱਖ ਮੰਤਰੀ ਬਣਾਉਣ ਨੂੰ ਫਿਰਦੇ ਆ, ਤਾਂ 2027 ਦੇ ਵਿੱਚ ਮੁੱਖ ਮੰਤਰੀ ਬਣ ਵੀ ਜਾਂਦੇ ਆ, ਪਰ ਇੱਕ ਵੀ ਉਮੀਦ ਨਾ ਰੱਖੋ ਜੇ ਕਿ ਪੰਜਾਬ ਦੇ ਵਿੱਚ ਚੰਗਾ ਹੋ ਜਾਊਗਾ। ਉਹਦਾ ਕਾਰਨ ਇਹ ਆ ਕਿ ਬਿਜ਼ਨਸਮੈਨਾਂ ਦਾ ਢਾਂਚਾ ਬਹੁਤ ਤਗੜਾ ਹੋਇਆ ਪਿਆ ਤੇ ਬਿਜ਼ਨਸਮੈਨਾਂ ਨੇ ਕੰਮ ਨਹੀਂ ਕਰਨ ਦੇਣੇ। ਮੈਂ ਇੱਕ ਛੋਟੀ ਜਿਹੀ ਗੱਲ ਕਹਿਣ ਲੱਗਿਆ, ਮੈਨੂੰ ਇਹਦੇ ਵਿੱਚ ਤੁਸੀਂ ਮਾੜਾ ਨਾ ਆਖੋ ਜੇ। ਜਿੱਥੋਂ ਭਾਈ ਸਾਹਿਬ ਐਮਪੀ ਬਣੇ ਆ, ਤੁਸੀਂ ਉੱਥੋਂ ਪਤਾ ਕਰ ਲਓ ਕਿ ਉੱਥੋਂ ਕੀ ਚਿੱਟਾ ਬੰਦ ਹੋ ਚੁੱਕਿਆ ਜਾਂ ਉੱਥੋਂ ਸੱਟਾ ਬੰਦ ਹੋ ਚੁੱਕਿਆ। ਇਹ ਚੀਜ਼ਾਂ ਦਾ ਪਤਾ ਕਰ ਲਓ ਕਿ ਉੱਥੋਂ ਪ੍ਰੈਗਾ ਕੈਪਸੂਲ ਬੰਦ ਹੋ ਚੁੱਕੇ ਆ, ਕੀ ਉੱਥੋਂ ਜਿਹੜੇ ਨੌ ਹਲਕੇ ਪੈਂਦੇ ਆ ਭਾਈ ਸਾਹਿਬ ਨੂੰ, ਕੀ ਉੱਥੋਂ ਰੇਤੇ ਦੀਆਂ ਜਿਹੜੀਆਂ ਖੱਡਾਂ ਉਹ ਉੱਥੇ ਲੁੱਟ ਹੋਣੀ ਬੰਦ ਹੋ ਚੁੱਕੀ ਆ, ਅਕਸਰ ਆਪਾਂ ਸੁਣਦੇ ਆ, ਜਾਂ ਹੋਰ ਕਈ ਕੰਮ ਆ, ਕੀ ਉੱਥੋਂ ਦੇ ਜਿਹੜੇ ਥਾਣੇ ਪੈਂਦੇ ਆ, ਨੌ ਹਲਕਿਆਂ ਦੇ ਥਾਣੇ ਆ ਜਿਹੜੇ, ਕੀ ਉੱਥੇ ਲੋਕਾਂ ਨਾਲ ਅੱਤਿਆਚਾਰ ਹੋਣਾ ਬੰਦ ਹੋ ਚੁੱਕਿਆ? ਕੀ ਉੱਥੋਂ ਦੇ ਹਸਪੀਟਲਾਂ ਦੇ ਵਿੱਚ ਇਲਾਜ ਹੋਣਾ ਸ਼ੁਰੂ ਹੋ ਚੁੱਕਿਆ? ਕੀ ਉੱਥੋਂ ਦੇ ਜਿਹੜੇ ਕਹਿ ਲਓ ਸਰਕਾਰੀ ਸਕੂਲਾਂ ਦੇ ਵਿੱਚ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚਿਆਂ ਦੀ ਜਿਹੜੀ ਐਡਮਿਸ਼ਨ ਆ, ਬੱਚਿਆਂ ਦੀ ਐਡਮਿਸ਼ਨ ਹੋਣ ਲੱਗ ਗਈ ਆ? ਜਾਂ ਤੁਸੀਂ ਇਹ ਵੇਖੋ, ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਲੋਕਾਂ ਨੇ ਆਪਦੇ ਬੱਚੇ ਪੜ੍ਹਾਉਣੇ ਬੰਦ ਕਰ ਦਿੱਤੇ ਆ? ਨਹੀਂ। ਇਹਦੇ ਵਿੱਚ ਅੰਮ੍ਰਿਤਪਾਲ ਖਾਲਸਾ ਜੀ ਕੱਖ ਨਹੀਂ ਕਰ ਸਕਦੇ। ਤੁਸੀਂ ਮੁੱਖ ਮੰਤਰੀ ਬਣਾ ਵੀ ਲਓ, ਮੰਨ ਲਓ ਇਹਨਾਂ ਦੀ ਸੋਚ ਪੰਜਾਬ ਨੂੰ ਚਲਾਉਣ ਵਾਸਤੇ ਹੋਈ, ਤਾਂ ਕੱਲ੍ਹ ਨੂੰ ਜਿਹੜੇ ਹੋਰ ਐਮਐਲਏ ਹੋਣਗੇ, ਉਹ ਕੀ ਪੰਜਾਬ ਨੂੰ ਚਲਾਉਣ ਵਾਸਤੇ ਹੋਣਗੇ? ਕੀ ਉਹਨਾਂ ਦੀ ਕੀ, ਜਿਵੇਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਪੰਜਾਬ ਨੂੰ ਅੱਗੇ ਵਧਾਉਣ ਵਾਸਤੇ ਸੋਚ ਆ, ਕੀ ਉਹਨਾਂ ਐਮਐਲਏਆਂ ਦੀ ਵੀ ਸੋਚ ਹੋਊਗੀ? ਨਹੀਂ। ਇਸ ਕਰਕੇ ਮੈਂ ਬੇਨਤੀ ਕਰਦਾ, ਜਿਹੜਾ ਪ੍ਰੈਸ਼ਰ ਧਰਨਿਆਂ ਨਾਲ ਪੈ ਸਕਦਾ, ਉਹ ਹੋਰ ਚੀਜ਼ਾਂ ਨਾਲ ਨਹੀਂ ਪੈ ਸਕਦਾ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਭਾਈ ਸਾਹਿਬ, ਜਿਹੜੀ ਰਾਜਨੀਤੀ ਪਾਵਰ ਆ, ਬਿਲਕੁਲ ਆਪਾਂ ਨੂੰ ਚਾਹੀਦੀ ਆ, ਪਰ ਉਹਦੇ ਨਾਲ ਨਾਲ ਜਿਹੜੇ ਸਾਡੇ ਕਿਸਾਨ ਆ, ਉਹ ਖਾਣ ਪੀਣ ਦੇ ਪਦਾਰਥ ਚੈੱਕ ਕਰੋ ਕਿ ਵੱਡੀਆਂ ਵੱਡੀਆਂ ਫੈਕਟਰੀਆਂ ਜਿਹੜੀਆਂ ਲੱਗੀਆਂ ਹੋਈਆਂ, ਕੋਸ਼ਿਸ਼ ਕਰੋ ਤੁਸੀਂ ਵੀ ਲਾਓ। ਕੋਸ਼ਿਸ਼ ਕਰੋ ਕਿ ਜਿਹੜੇ ਖਾਣ ਪੀਣ ਦੇ ਪਦਾਰਥ ਪੈਕ ਹੋ ਕੇ ਵੱਡੀਆਂ ਵੱਡੀਆਂ ਫੈਕਟਰੀਆਂ, ਕੰਪਨੀਆਂ ਦੇ ਰਹੀਆਂ, ਇੱਕ ਪੈਕਟ ਤੇ ਲਿਖ ਦਿੰਦੇ ਆ ਕਿਸਾਨ ਇੱਕ ਪੈਕਟ ਤੇ ਲਿਖ ਦਿੰਦੇ ਆ ਆਹ ਚੀਜ਼, ਜਿਹੜੀ ਕਿ ਹਰ ਚੀਜ਼ ਤੁਹਾਡੇ ਖੇਤੋਂ ਪੈਦਾ ਹੋਈ ਆ। ਮਜ਼ਦੂਰ ਨੇ ਹੱਡ ਤੋੜ ਮਿਹਨਤ ਕੀਤੀ ਉਹਦੇ ਵਿੱਚ, ਠੰਡਾਂ ਦੇ ਵਿੱਚ ਪਾਣੀ ਲਾਇਆ ਔਰ ਧੁੰਦਾਂ ਦੇ ਵਿੱਚ ਤੁਰਿਆ ਫਿਰਿਆ। ਅੱਧੀ ਰਾਤ ਨੂੰ ਬਰਫ਼ ਵਾਲਾ ਪਾਣੀ ਆ ਜਿਹੜਾ, ਜਿਹਦੇ ਵਿੱਚ ਉਹਦੇ ਪੈਰ ਠਰ ਜਾਂਦੇ ਆ, ਹੱਡ ਤੋੜ ਮਿਹਨਤ ਕੀਤੀ ਹੋਈ ਆ ਔਰ ਤਾਂ ਕਰਕੇ ਉਹਦੇ ਵਿੱਚ ਕੋਈ ਵੀ ਖਾਣ ਪੀਣ ਵਾਲਾ ਪਦਾਰਥ ਨਿਕਲਦਾ ਤੇ ਭਾਈ ਸਾਹਿਬ ਉਹ ਵੱਡੀਆਂ ਵੱਡੀਆਂ ਕੰਪਨੀਆਂ ਖਾਂਦੀਆਂ। ਔਰ ਜੇਕਰ ਪੰਜਾਬ ਦੇ ਲੋਕਾਂ ਨੇ ਭਾਈ ਸਾਹਿਬ ਨੂੰ ਮੁੱਖ ਮੰਤਰੀ ਬਣਾ ਦਿੱਤਾ ਤੇ ਮੈਂ ਇਹ ਵੀ ਤੁਹਾਨੂੰ ਗੱਲ ਕਹਿਣਾ ਕਿ ਲੋਕਾਂ ਨੇ ਨਹੀਂ ਹਟਣਾ ਜਿਹੜੀਆਂ ਗੱਲਾਂ ਬਾਤਾਂ ਕਰਨ ਤੋਂ, ਕਿਉਂਕਿ ਪੰਜਾਬ ਦੇ ਲੋਕ ਨਹੀਂ, ਸਾਰੇ ਦੇਸ਼ ਦੇ ਲੋਕ, 80% ਦੇਸ਼ ਦੇ ਲੋਕ ਇੰਨੇ ਕੁ ਲਾਲਚੀ ਹੋ ਚੁੱਕੇ ਆ ਕਿ ਉਹ ਚਾਹੁੰਦੇ ਆ ਕਿ ਸਾਡਾ ਆਹ ਵੀ ਕੰਮ ਹੋ ਜੇ, ਸਾਡਾ ਆਹ ਵੀ ਕੰਮ ਹੋ ਜੇ। ਹਰ ਚੀਜ਼ ਦੇ ਵਿੱਚ ਲਾਲਚ ਹੋ ਚੁੱਕਿਆ ਔਰ ਲੋਕ ਆਪਦੇ ਮਹੱਲਿਆਂ ਵਾਸਤੇ ਨਹੀਂ ਸੋਚਦੇ, ਲੋਕ ਆਪਦੇ ਪਿੰਡਾਂ ਬਾਰੇ ਨਹੀਂ ਸੋਚਦੇ, ਲੋਕ ਆਪਦੇ ਬਲਾਕਾਂ ਬਾਰੇ ਨਹੀਂ ਸੋਚਦੇ, ਲੋਕ ਆਪਦੇ ਹਲਕਿਆਂ ਵਾਸਤੇ ਨਹੀਂ ਸੋਚਦੇ, ਲੋਕ ਆਪਦੇ ਪੰਜਾਬ ਵਾਸਤੇ ਨਹੀਂ ਸੋਚਦੇ, ਲੋਕ ਦੇਸ਼ ਵਾਸਤੇ ਨਹੀਂ ਸੋਚਦੇ। ਲੋਕ ਸੋਚਦੇ ਆ ਤੇ ਆਪਦੇ ਘਰਾਂ ਵਾਸਤੇ ਸੋਚਦੇ ਆ। ਜੇਕਰ ਅਸੀਂ ਗੱਲ ਕਰੀਏ ਕਿ ਸਾਡੀਆਂ ਤਿੰਨ ਚੀਜ਼ਾਂ ਜ਼ਰੂਰਤਾਂ, ਤਿੰਨ ਚੀਜ਼ਾਂ ਜ਼ਰੂਰਤਾਂ, ਜਿਹੜੀ ਸਭ ਤੋਂ ਪਹਿਲਾਂ ਸਿਹਤ ਆ, ਦੂਜੀ ਸਿੱਖਿਆ, ਤੀਜਾ ਰੁਜ਼ਗਾਰ। ਸਿਹਤ, ਸਿੱਖਿਆ, ਰੁਜ਼ਗਾਰ, ਇਹ ਤਿੰਨ ਚੀਜ਼ਾਂ ਹਰ ਨਾਗਰਿਕ ਨੂੰ ਚਾਹੀਦੀਆਂ, ਚਾਹੇ ਉਹ ਐਸਸੀ ਆ, ਚਾਹੇ ਉਹ ਬੀਸੀ ਆ, ਚਾਹੇ ਉਹ ਜਨਰਲ ਆ, ਚਾਹੇ ਉਹ ਕਿਸੇ ਵੀ ਧਰਮ ਦਾ, ਐਸਸੀ, ਬੀਸੀ, ਜਨਰਲ, ਚਾਹੇ ਹਿੰਦੂ, ਮੁਸਲਮ, ਸਿੱਖ, ਈਸਾਈ, ਕਿਸੇ ਧਰਮ ਦਾ ਹੋਵੇ, ਕਿਸੇ ਜਾਤੀ ਦਾ ਹੋਵੇ, ਜਿਹੜਾ ਵੀ ਵਿਅਕਤੀ ਇਸ ਦੁਨੀਆ ਤੇ ਜਨਮ ਲੈਂਦਾ, ਉਹ ਅੱਜ ਕੱਲ੍ਹ ਹਸਪੀਟਲ ਦੇ ਵਿੱਚ ਬੱਚਾ ਜਨਮ ਲੈਂਦਾ, ਉਹਨੂੰ ਸਿਹਤ ਚਾਹੀਦੀ ਆ, ਜਦੋਂ ਵੱਡਾ ਹੁੰਦਾ ਉਹਨੂੰ ਸਿੱਖਿਆ ਚਾਹੀਦੀ ਆ, ਸਿੱਖਿਆ ਤੋਂ ਬਾਅਦ ਉਹਨੂੰ ਰੁਜ਼ਗਾਰ ਚਾਹੀਦਾ। ਇਹ ਤਿੰਨ ਚੀਜ਼ਾਂ ਜ਼ਰੂਰਤਾਂ। ਪਰ ਨਾ ਸਾਡੇ ਪੜਦਾਦਿਆਂ ਨੇ ਇਹ ਚੀਜ਼ਾਂ ਮੰਗੀਆਂ, ਨਾ ਸਾਡੇ ਦਾਦਿਆਂ ਨੇ ਮੰਗੀਆਂ, ਨਾ ਸਾਡੇ ਮਾਂ-ਬਾਪ ਨੇ ਮੰਗੀਆਂ, ਨਾ ਹੀ ਅੱਜ ਅਸੀਂ ਇਹ ਚੀਜ਼ਾਂ ਮੰਗ ਰਹੇ ਹਾਂ। ਅੱਜ ਕੱਲ੍ਹ ਬੀਏ ਬੀਏ ਕੀਤੀ ਵਾਲੇ ਕਿਸੇ ਵਿਅਕਤੀ ਦੇ ਅੱਗੇ ਮਾਈਕ ਉਹਦੇ ਕੋਲ ਕਰ ਦਈਏ ਤਾਂ ਇੱਕੋ ਗੱਲ ਕਹਿੰਦਾ, 1000 ਰੁਪਈਆ ਨਹੀਂ ਆਇਆ, ਸਾਡਾ ਆਹ ਕੰਮ ਨਹੀਂ ਹੋਇਆ, ਸਾਡਾ ਆਹ ਕੰਮ ਨਹੀਂ ਹੋਇਆ। ਲੋਕ ਦੇਸ਼ ਵਾਸਤੇ ਨਹੀਂ ਮੰਗਦੇ, ਲੋਕ ਪੰਜਾਬ ਵਾਸਤੇ ਨਹੀਂ ਮੰਗਦੇ, ਲੋਕ ਹਲਕਿਆਂ ਵਾਸਤੇ ਨਹੀਂ ਮੰਗਦੇ, ਲੋਕ ਬਲਾਕਾਂ ਵਾਸਤੇ ਨਹੀਂ ਮੰਗਦੇ, ਲੋਕ ਪਿੰਡਾਂ ਵਾਸਤੇ ਨਹੀਂ ਮੰਗਦੇ, ਲੋਕ ਮਹੱਲਿਆਂ ਵਾਸਤੇ ਨਹੀਂ ਮੰਗਦੇ, ਲੋਕ ਸਿਰਫ ਘਰਾਂ ਵਾਸਤੇ ਮੰਗਦੇ ਆ।
ਜੇਕਰ ਚੀਜ਼ ਘਰ ਦੇ ਵਿੱਚ ਆ ਜਾਵੇ ਤਾਂ ਜੇਕਰ ਪੰਜ ਛੇ ਜੀ ਆ ਤਾਂ ਉਹ ਚੀਜ਼ ਨੂੰ ਲੈ ਕੇ ਰਾਂਦ ਚੱਲਣ ਲੱਗ ਜਾਂਦੀ ਆ ਕਿ ਇਹ ਚੀਜ਼ ਮੈਂ ਵਰਤਣੀ ਆ, ਨਹੀਂ ਇਹ ਚੀਜ਼ ਮੈਂ ਵਰਤਣੀ ਆ, ਨਹੀਂ ਇਹ ਚੀਜ਼ ਮੈਂ ਵਰਤਣੀ ਆ। ਜੇਕਰ ਉਹ ਘਰ ਦੇ ਵਿੱਚੋਂ ਵੀ ਕੋਈ ਚੀਜ਼ ਨੂੰ ਤਿਆਗਦਾ ਤਾਂ ਮਾਂ-ਬਾਪ ਤਿਆਗਦਾ, ਜਿਹੜੇ ਉਹਨਾਂ ਦੇ ਬੱਚੇ ਉਹ ਚੀਜ਼ ਪਿੱਛੇ ਰਾਂਦ ਕਰਦੇ ਆ। ਇਸ ਕਰਕੇ ਭਾਈ ਸਾਹਿਬ, ਬਾਕੀ ਤੁਹਾਡੀ ਮਰਜ਼ੀ ਆ। ਜੇਕਰ ਤੁਹਾਨੂੰ ਲੱਗਦਾ ਕਿ ਸਾਡੇ ਸਟੇਟ ਨੂੰ, ਸਾਡੇ ਪੰਜਾਬ ਨੂੰ ਆ ਕੇ ਕੋਈ ਸਾਂਭੂਗਾ, ਤੇ ਇਹਦੇ ਵਿੱਚ ਤੁਸੀਂ ਸਰਾਸਰ ਗਲਤ ਹੈਗੇ ਆ। ਤੁਹਾਡੇ ਪੰਜਾਬ ਨੂੰ ਆ ਕੇ ਕੋਈ ਇੱਕ ਵਿਅਕਤੀ ਨਹੀਂ ਸਾਂਭ ਸਕਦਾ, ਉਹਦੇ ਵਿੱਚ ਤੁਹਾਡਾ ਵੀ ਸਾਥ ਚਾਹੀਦਾ। ਔਰ ਇਹਦੇ ਵਿੱਚ ਕੋਈ ਝੂਠ ਨਹੀਂ ਕਿ ਤੁਹਾਡੇ ਜਿਹੜੇ ਰਾਜਨੀਤਿਕ ਲੀਡਰ ਆ, ਉਹ ਬਿਜ਼ਨਸਮੈਨਾਂ ਦੀ ਬੋਲੀ ਬੋਲਦੇ ਆ ਔਰ ਤੁਸੀਂ ਉਹਦੀਆਂ ਗੱਲਾਂ ਸੁਣ ਕੇ ਉਹਨਾਂ ਨੂੰ ਵੋਟਾਂ ਪਾਉਂਦੇ ਆ। ਤੁਸੀਂ ਚਿਹਰਾ ਵੇਖ ਕੇ ਵੋਟ ਪਾਉਂਦੇ ਆ, ਚਰਿੱਤਰ ਵੇਖ ਕੇ ਵੋਟ ਨਹੀਂ ਪਾਉਂਦੇ। ਤਾਂ ਭਾਈ ਸਾਹਿਬ, ਮੈਂ ਕੋਈ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਖਿਲਾਫ ਨਹੀਂ ਬੋਲ ਰਿਹਾ, ਪਰ ਜੋ ਗੱਲਾਂ ਸੱਚ ਆ ਮੈਂ ਉਹ ਗੱਲਾਂ ਕਰ ਰਿਹਾ। ਜੇ ਤੁਸੀਂ ਕਹੋ ਕਿ ਭਾਈ ਪਹਿਲਾਂ ਤੁਹਾਡੀ 2019-20 ਦੇ ਵਿੱਚ ਮੰਗ ਸੀ ਭਗਵੰਤ ਮਾਨ ਲਿਆਓ, 2020 ਦੇ ਵਿੱਚ ਮੈਂ ਵੀਡੀਓ ਪਾ ਪਾ ਲੋਕਾਂ ਨੂੰ ਕਿਹਾ ਕਿ ਲੋਕੋ, ਭਗਵੰਤ ਮਾਨ ਪੰਜਾਬ ਦਾ ਨਹੀਂ ਸਵਾਰ ਸਕਦਾ। ਜੇ ਕਿਸੇ ਨੂੰ ਇਹ ਗੱਲਾਂ ਝੂਠ ਲੱਗਦੀਆਂ ਹੋਣ ਤਾਂ ਤੁਸੀਂ ਵੀਡੀਓ ਉੱਥੇ ਪੰਜਾਬੀ ਦੇ ਵਿੱਚ ਲਿਖ ਲਓ ਜੇ, ਇਸ ਨੌਜਵਾਨ ਨੇ ਅਨਮੋਲ ਗਗਨ ਮਾਨ, ਇਹ ਬਸ ਇੰਨਾ ਭਰ ਲਿਆ ਜੇ। ਉੱਥੇ ਜਦੋਂ ਅਨਮੋਲ ਗਗਨ ਮਾਨ ਨੇ ਪਾਰਟੀ ਜੁਆਇਨ ਕੀਤੀ ਸੀ, ਮੈਂ ਉਦੋਂ ਕਹਿਤਾ ਸੀ, ਭਗਵੰਤ ਮਾਨ ਨੂੰ ਕਹਿਤਾ ਸੀ ਕਿ ਤੁਸੀਂ ਕੱਖ ਨਹੀਂ ਕਰਨਾ। ਹੁਣ ਤੁਸੀਂ ਉਸੇ ਭਗਵੰਤ ਮਾਨ ਨੂੰ ਨਿੰਦਣ ਲੱਗ ਗਏ ਹੋ। ਆਪਾਂ ਤਾਂ 2020 ਤੋਂ ਹੀ ਵੱਟਾ ਰੱਖਿਆ ਸੀ ਕਿ ਇਹ ਪਾਰਟੀ ਤੁਹਾਡਾ ਕੱਖ ਨਹੀਂ ਕਰ ਸਕਦੀ। ਕਹਿੰਦੇ ਆ ਜਿਹੜੇ ਮਕੈਨਿਕ ਹੁੰਦੇ ਨਾ, ਕਾਰ ਦਾ ਖੜਕਾ ਵੇਖ ਕੇ ਦੱਸ ਦਿੰਦੇ ਵੀ ਚੱਲੀ ਕੀ ਜਾਂਦਾ। ਉਹਦਾ ਕਾਰਨ ਕੀ ਸੀ? ਕਾਂਗਰਸ, ਅਕਾਲੀ ਦਲ, BJP ਦੇ ਲੀਡਰ ਇਹਨਾਂ ਦੇ ਵਿੱਚ ਆ ਗਏ ਸੀ। ਦੂਸਰੀ ਗੱਲ ਕਿ ਜਿਹੜੇ ਇਹਨਾਂ ਦੇ 17-18 MLA ਸੀ, ਉਹ 2017 ਦੇ ਵਿੱਚ ਜਿੱਤੇ ਸੀ। ਉਹਨਾਂ ਨੇ 5 ਸਾਲਾਂ ਵਿੱਚ, 4 ਸਾਲਾਂ ਵਿੱਚ ਡੱਕਾ ਨਹੀਂ ਤੋੜਿਆ, ਸਵਾਏ ਨਾਟਕਬਾਜ਼ੀਆਂ ਤੋਂ। ਤੇ ਤੁਸੀਂ ਲੋਕ ਕੀ ਕਹਿੰਦੇ ਹੁੰਦੇ ਸੀ, ਯਾਰ ਉਹਨਾਂ ਦੀ ਸਰਕਾਰ ਨਹੀਂ। ਮੈਂ ਅੱਗੋਂ ਜਵਾਬ ਇਹ ਦਿੰਦਾ ਸੀ, ਭਰਾਵੋ, MLA ਨੂੰ ਸਭ ਸਹੂਲਤਾਂ ਮਿਲਦੀਆਂ, ਸਾਰਾ ਕੁਝ ਮਿਲਦਾ, ਉਹ ਬਹੁਤ ਕੁਝ ਕਰ ਸਕਦਾ। ਫੇਰ ਉਹਦਾ ਕਾਰਨ ਇਹ ਸੀ, ਜਦੋਂ ਇਹਨਾਂ ਨੇ ਫ੍ਰੀ ਦੀਆਂ ਸਹੂਲਤਾਂ ਦੇਣੀਆਂ ਮੈਂ ਕਹਿਤਾ ਵੀ ਐ ਸ਼ੁਰੂ ਕਰਤੀਆਂ ਕਿ ਅਸੀਂ ਆਹ ਦੇਵਾਂਗੇ, ਅਸੀਂ ਆਹ ਦੇਵਾਂਗੇ, ਉਦੋਂ ਮੈਂ ਕਨਫਰਮ ਹੋ ਗਿਆ। ਜਿਹੜੀ ਵੀ ਪਾਰਟੀ ਤੁਹਾਡਾ ਜਿਹੜਾ ਕਹਿ ਲਓ, ਜਿਹੜੀ ਵੀ ਪਾਰਟੀ ਹੋਊਗੀ, ਤੁਹਾਨੂੰ ਇਹ ਕਹੂਗੀ ਕਿ ਜੀ ਅਸੀਂ ਆਹ ਫ੍ਰੀ ਦੇਵਾਂਗੇ, ਅਸੀਂ ਉਹ ਫ੍ਰੀ ਦੇਵਾਂਗੇ, ਉਹ ਸਮਝ ਲਓ ਜੇ ਕਿ ਸਿਰਫ ਜਿੱਤਣ ਦੇ ਇਰਾਦਿਆਂ ਨਾਲ ਆ ਰਹੀ ਆ, ਤੁਹਾਡਾ ਕੱਖ ਨਹੀਂ ਸਵਾਰ ਸਕਦੀ। ਉਹਦਾ ਵੀ ਬਹੁਤ ਵੱਡਾ ਕਾਰਨ ਆ, ਕਿਉਂਕਿ ਦੇਣਾ ਕਿੱਥੋਂ ਆ ਉਹਨਾਂ ਨੇ? ਸਰਕਾਰੀ ਖਜ਼ਾਨੇ ਚੋਂ। ਤੇ ਸਰਕਾਰੀ ਖਜ਼ਾਨਾ ਤਾਂ ਪਹਿਲਾਂ ਹੀ ਅਸਲ ਦੇ ਵਿੱਚ ਮੰਗਿਆ ਤੰਗਿਆ ਹੋਇਆ ਪਿਆ ਤੇ ਉਹਦੇ ਵਿੱਚ ਕੱਖ ਨਹੀਂ ਆ ਸਕਦਾ। ਤੇ ਉਹ ਸਿਰਫ ਆਪਦੀ ਪਾਰਟੀ ਵਾਸਤੇ ਆਈ ਜਾਂਦੇ ਆ, ਹੋਰ ਕੱਖ ਨਹੀਂ। ਤੇ ਅੱਜ ਵੀ ਮੈਂ ਤੁਹਾਨੂੰ ਇਹ ਕਹਿਣਾ ਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਐਮਪੀ ਜਿੱਤੇ ਆ, ਜਦੋਂ ਐਮਪੀ ਦੀ ਦੁਬਾਰਾ ਚੋਣ ਹੋਊਗੀ, ਉਸ ਟਾਈਮ ਤੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਜਦੋਂ ਐਮਪੀ ਦੀ ਚੋਣ ਲੜਨਗੇ, ਲੋਕ ਹੀ ਉਹਨਾਂ ਨੂੰ ਹਰਾਉਣਗੇ। ਅੱਜ ਫਰੀਦਕੋਟ ਤੋਂ ਜਿਹੜੇ ਆਪਣੇ ਸਰਬਜੀਤ ਆਪਣੇ ਖਾਲਸਾ ਜੀ ਜਿੱਤੇ ਆ, ਉਹਨਾਂ ਨੂੰ ਵੀ ਲੋਕ ਹੀ ਹਰਾਉਣਗੇ, ਕਿਉਂਕਿ ਲੋਕ ਪਰਸਨਲੀ ਕੰਮ ਭਾਲਦੇ ਆ। ਲੋਕ ਆਪਦੇ ਬੱਚਿਆਂ ਦਾ ਭਵਿੱਖ ਨਹੀਂ ਵੇਂਹਦੇ, ਇਹ ਚੱਲ ਰਿਹਾ ਸਮਾਂ ਵੇਂਹਦੇ ਆ। ਜੇਕਰ ਇਹ ਗੱਲਾਂ ਗਲਤ ਲੱਗਣ ਭਾਈ ਸਾਹਿਬ, ਮੈਂ ਕੁਛ ਨਹੀਂ ਕਹਿ ਸਕਦਾ, ਪਰ ਅਸਲ ਗੱਲ ਇਹ ਆ ਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਐਮਪੀ ਬਣੇ ਆ ਤੇ ਲੋਕਾਂ ਨੂੰ ਇਹ, ਆਪਾਂ ਨੂੰ ਇਹ ਸੀ ਕਿਤੇ ਐਮਪੀ ਬਣ ਕੇ ਉਹ ਸਾਡੇ ਵਿੱਚ ਆਉਣਗੇ, ਪਰ ਨਹੀਂ, ਇਹੋ ਜਿਹਾ ਕੱਖ ਨਹੀਂ ਹੋਇਆ। ਤੇ ਹੁਣ ਇਹ ਲੱਗਦਾ ਕਿ ਉਹਨਾਂ ਨੂੰ ਮੁੱਖ ਮੰਤਰੀ ਬਣਾਉਣ ਨੂੰ ਫਿਰਦੇ ਆ ਕੁਝ ਲੋਕ ਕਹਿ ਲਈਏ ਜਾਂ ਸਾਰਾ ਪੰਜਾਬ ਹੀ ਕਹਿ ਲਓ। ਪਰ ਅਸਲ ਗੱਲ ਇਹ ਆ, ਮੁੱਖ ਮੰਤਰੀ ਜੀ ਸਦਕੇ ਬਣਾਇਆ ਜੀ, ਅਸੀਂ ਤੁਹਾਡੇ ਨਾਲ ਆ, ਅਸੀਂ ਪ੍ਰਚਾਰ ਕਰ ਦਾਂਗੇ, ਪਰ ਤੁਸੀਂ ਉਹਨਾਂ ਵਿੱਚ ਵੀ ਨਗੋਚਾਂ ਕੱਢਣੀਆਂ ਬਾਅਦ ਦੇ ਵਿੱਚ, ਸਾਡਾ ਆਹ ਕੰਮ ਨਹੀਂ ਹੋਇਆ, ਸਾਡਾ ਆਹ ਕੰਮ ਨਹੀਂ ਹੋਇਆ। ਜੇਕਰ ਤੁਸੀਂ ਪਿੰਡ ਨੂੰ ਸੁਧਾਰਨਾ ਚਾਹੁੰਦੇ ਆ ਤਾਂ ਆਪਾਂ ਪਿੰਡ ਨੂੰ ਸੁਧਾਰਨ ਵਾਸਤੇ ਪੰਚਾਇਤ ਬਣਾਉਂਦੇ ਆ। ਸਰਪੰਚ ਨਾਲ ਗੱਲ ਕਰਨ ਦੀ ਆਪਾਂ ਜੁਰਤ ਨਹੀਂ ਰੱਖਦੇ। ਆਪਾਂ ਸਰਪੰਚ ਨੂੰ ਇਹ ਨਹੀਂ ਪੁੱਛ ਸਕਦੇ ਆ, ਤੂੰ ਕੀ ਕੀਤਾ ਭਾਈ, ਆ ਸਾਡਾ ਆਹ ਕੰਮ ਸੀ। ਤਾਂ ਫਿਰ ਤੁਸੀਂ ਐਮਐਲਏ ਨੂੰ ਸਵਾਲ ਕਿਵੇਂ ਕਰ ਸਕਦੇ ਆ? ਜਿੰਨਾ ਚਿਰ ਤੁਸੀਂ ਆਪਦੇ ਪਿੰਡ ਨੂੰ ਖੁਦ ਨਹੀਂ ਸੁਧਾਰਦੇ, ਤੁਸੀਂ ਆਪਦੇ ਪਿੰਡ ਦੇ ਓਨਾ ਮੁੱਖ ਮੰਤਰੀ ਦਾ ਪਿੰਡ ਦੇ ਵਿੱਚ ਰੋਹਬ ਨਹੀਂ ਹੁੰਦਾ ਜਿੰਨਾ ਤੁਹਾਡੇ ਪਿੰਡ ਦੇ ਵਿੱਚ ਤੁਹਾਡਾ ਰੋਹਬ ਹੁੰਦਾ। ਉਹ ਠੀਕ ਆ ਕਿ ਸਾਡੇ ਲੋਕ ਲੀਡਰਾਂ ਨੂੰ ਅਹਿਮੀਅਤ ਦਿੰਦੇ ਆ। ਆਪਾਂ ਖੁਦ ਪੰਜਾਬ ਨੂੰ ਸੁਧਾਰ ਸਕਦੇ ਆ, ਆਪਾਂ ਖੁਦ ਲੀਡਰਾਂ ਨੂੰ ਸੁਧਾਰ ਸਕਦੇ ਆ, ਪਰ ਅਸੀਂ ਲੋਕ ਕੀ ਕਰਦੇ ਆ? ਅਸੀਂ ਆਪਦਾ ਝੁੱਗਾ ਗੋਲ ਕਰਾਈ ਆਉਂਦੇ ਆ, ਝੁੱਗਾ ਜਿਹਨੂੰ ਕਹਿੰਦੇ ਗੋਲ ਕਰਾਈ ਆਉਂਦੇ ਆ। ਅਸੀਂ ਆਪਦਾ ਸੱਤਿਆਨਾਸ ਆਪ ਮਾਰੀ ਆਉਂਦੇ। ਉਹਦਾ ਕਾਰਨ ਕੀ ਆ ਕਿ ਅਸੀਂ ਪਹਿਲਾਂ ਤਾਂ ਜਿਵੇਂ ਹੁਣ ਭਗਵੰਤ ਮਾਨ ਦੇ 92, 95 ਤੁਸੀਂ ਜਿਤਾਤੇ ਆ, ਹੁਣ 2027 ਦੇ ਵਿੱਚੋਂ 15 ਤਾਂ ਮੈਂ ਬਹੁਤ ਕਹੀ ਆ ਨਾ, ਮਸਾਂ ਜਿੱਤਣਗੇ ਇਹਨਾਂ ਦੇ। ਤੁਸੀਂ ਇਹਨਾਂ ਦੇ ਉਦਾਹਰਨ ਤੌਰ ਤੇ ਸਾਰੇ ਦੇ ਸਾਰੇ ਇਹਨਾਂ ਦੀਆਂ ਸੀਟਾਂ ਹਰਾਉਂਦੇ ਆ, ਚਲੋ 15 ਕੱਢ ਦੋ, 80 ਜਣੇ ਹਰਾਉਂਦੇ ਆ, ਤਾਂ ਇਹਨਾਂ ਦੇ ਲਗਭਗ ਲੱਖ ਲੱਖ ਰੁਪਈਆ ਪੈਨਸ਼ਨ ਵੀ ਮਿਲੇ ਤਾਂ 80 ਲੱਖ ਰੁਪਈਆ ਆਏ ਮਹੀਨੇ ਆਪਾਂ ਨੂੰ ਉਹਨਾਂ ਬੰਦਿਆਂ ਨੂੰ ਪੈਨਸ਼ਨ ਦੇਣੀ ਪੈਣੀ ਆ ਜਿਨ੍ਹਾਂ ਨੂੰ ਆਪਾਂ ਹਰਾ ਚੁੱਕੇ ਆ। ਨਾਲ ਉਹਨਾਂ ਦੇ ਨਾਲ ਗੱਡੀਆਂ ਔਰ ਜਿਹੜਾ ਕਹਿ ਲਓ ਉਹਨਾਂ ਦੇ ਨਾਲ ASI ਜਿਹੜੇ ਆਪਾਂ ਦੇਣੇ ਆ, ਗਨਮੈਨ ਦੇਣੇ ਆ, ਉਹਨਾਂ ਦੀ ਤਨਖਾਹ ਵੀ ਆਪਾਂ ਨੂੰ ਝੱਲਣੀ ਪੈਣੀ ਆ। ਇਹ ਗੱਲ ਆ, ਆਪਾਂ ਕਿੰਨੇ ਲੀਡਰ ਹਰਾਤੇ ਆ, ਤੁਸੀਂ ਉਹਨਾਂ MLA ਨੂੰ ਭੁੱਲ ਗਏ ਆ ਜਿਨ੍ਹਾਂ ਨੂੰ ਤੁਸੀਂ ਹਰਾਇਆ ਹੋਇਆ, ਪਰ ਉਹਨਾਂ ਦੀਆਂ ਅੱਜ ਵੀ ਪੈਨਸ਼ਨਾਂ ਚੱਲ ਰਹੀਆਂ। ਜਿਹੜੇ ਕਦੇ ਜਿੱਤੇ ਹੋਏ ਸੀ ਤੇ ਤੁਸੀਂ ਹਰਾਤੇ, ਨਕਾਰਤੇ ਤੁਸੀਂ, ਉਹਨਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ, ਉਹ ਬੜੀ ਐਸ਼ ਦੀ ਜ਼ਿੰਦਗੀ ਜੀ ਰਹੇ ਆ। ਤੇ ਆਪਾਂ ਮਾੜੇ ਸੀ, ਮਾੜੇ ਹੈ ਤੇ ਮਾੜੇ ਰਵਾਂਗੇ। ਉਹਦਾ ਕਾਰਨ ਕੀ? ਆਪਾਂ ਖੁਦ ਆਪਦੇ ਹੱਕ ਨਹੀਂ ਲੈ ਸਕਦੇ। ਇਸ ਕਰਕੇ ਕੱਲ੍ਹ ਨੂੰ ਜਿੱਤਣ ਤੋਂ ਬਾਅਦ ਤੁਸੀਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਤੇ ਉਂਗਲਾਂ ਚੱਕੋ। ਮੈਂ ਇੱਕ ਗੱਲ ਕਹੀ ਸੀ, ਜਦੋਂ ਸਿਮਰਜੀਤ ਮਾਨ ਜੀ ਜਿੱਤੇ ਸੀ, ਮੈਂ ਉਸ ਟਾਈਮ ਦੀ ਮੇਰੀ ਕਿਸੇ ਚੈਨਲ ਨਾਲ ਇੰਟਰਵਿਊ ਹੋਈ ਸੀ, ਤਾਂ ਉਹ ਕਹਿੰਦੇ ਸੀ, ਤੁਸੀਂ ਕਹਿੰਦੇ ਸੀ ਵੀ ਇਹ ਤਾਂ ਭਾਈ ਸਾਹਿਬ ਤਾਂ ਜਿੱਤ ਗਏ ਆ, ਉਹ ਜਿੱਤ ਗਏ ਆਪਣੇ ਸਿਮਰ ਮਾਨ ਸਾਹਿਬ ਤਾਂ। ਮੈਂ ਕਿਹਾ ਸਿਮਰਜੀਤ ਮਾਨ ਜੀ ਜਿੱਤ ਗਏ ਆ, ਪਰ 2027 ਦੇ ਵਿੱਚ ਉਹ ਹਾਰਨਗੇ, ਯਾਦ ਰੱਖੋ। ਔਰ 2024 ਦੇ ਵਿੱਚ ਆ ਗਈਆਂ, ਹੁਣ 2029 ਦੇ ਵਿੱਚ ਰਿਜ਼ਲਟ ਸੁਣ ਲਿਆ ਜੇ, ਜਿਨ੍ਹਾਂ ਨੂੰ ਆਪਾਂ ਖੁਸ਼ ਹੋ ਕੇ ਜਿਤਾਇਆ, ਆਪਾਂ ਉਹਨਾਂ ਨੂੰ ਦੁਖੀ, ਖੁਸ਼ ਹੋ ਕੇ ਹਰਾਉਣਾ ਉਹਨਾਂ ਨੂੰ, ਕਿਸੇ ਹੋਰ ਨੂੰ ਜਿਤਾਵਾਂਗੇ। ਇਸ ਕਰਕੇ ਆਪਦੇ ਹੱਕਾਂ ਨੂੰ ਖੁਦ ਉਹ ਕਰੋ, ਆਪਦੇ ਪਿੰਡਾਂ ਦੇ ਕੰਮ ਲਓ। ਜਿਵੇਂ ਕਿ ਪਿੰਡਾਂ ਦੇ ਵਿੱਚ ਸਕੂਲਾਂ ਦੇ ਵਿੱਚ ਟੀਚਰ ਪੂਰੇ ਕਰਾਓ ਔਰ ਇਹੋ ਜਿਹੇ ਸਕੂਲ ਬਣਵਾਓ ਤਾਂ ਕਿ ਤੁਹਾਡੇ ਜਿਹੜੇ ਕਹਿ ਲਓ ਪਿੰਡਾਂ ਦੇ ਧਨਾਢ ਲੋਕ ਆ, ਉਹ ਪ੍ਰਾਈਵੇਟ ਆਪਦੇ ਬੱਚਿਆਂ ਨੂੰ ਪੜ੍ਹਾ ਨਾ ਸਕਣ। ਜੇਕਰ ਕਾਨੂੰਨ ਬਣਵਾਉਣਾ ਤਾਂ ਤੁਸੀਂ ਇੱਕ ਇਹ ਕਾਨੂੰਨ ਬਣਵਾਓ, ਵਿਧਾਨ ਸਭਾ ਦੇ ਵਿੱਚ ਕਹਿ ਕਹਿ ਕੇ ਸਵਾਲ ਚੱਕ ਦਿਓ ਕਿ ਸਿਪਾਹੀਆਂ ਦੇ ਬੱਚੇ, ਡੀਸੀਆਂ ਦੇ ਬੱਚੇ ਸਾਡੇ ਗਰੀਬ ਬੱਚਿਆਂ ਦੇ ਬਰੋਬਰ ਪੜ੍ਹਨੇ ਚਾਹੀਦੇ ਆ, ਤਾਂ ਕਿ ਸਰਕਾਰੀ ਸਕੂਲਾਂ ਦਾ ਪੱਧਰ ਉੱਚਾ ਹੋ ਸਕੇ। ਐਵੇਂ ਤਾਂ ਭਾਈ ਸਾਹਿਬ ਤੁਸੀਂ ਹਰਾਉਂਦੇ ਰਹੋਗੇ, ਭਗਵੰਤ ਮਾਨ ਨੂੰ ਹਰਾਤਾ, ਭਾਈ ਸਾਹਿਬ ਨੂੰ ਹਰਾਤਾ, ਕਿਸੇ ਹੋਰ ਨੂੰ ਹਰਾਤਾ। ਤਾਂ ਮੈਂ ਇਹੀ ਗੱਲ ਕਹੂੰਗਾ ਕਿ ਲੋਕ ਕਹਿ ਤਾਂ ਰਹੇ ਆ, ਜਿਤਾ ਵੀ ਦੇਣਗੇ, ਪਰ ਉਸ ਤੋਂ ਬਾਅਦ ਹਰਾ ਵੀ ਦੇਣਗੇ, ਕਿਉਂਕਿ ਸਾਡਾ ਕੋਈ ਸਟੈਂਡ ਹੈ ਨਹੀਂ। ਅਸੀਂ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ ਡੁੱਬ ਚੁੱਕੇ ਹਾਂ, ਅਸੀਂ ਲਾਲਚਾਂ ਦੇ ਵਿੱਚ ਆ ਚੁੱਕੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਹਤ, ਸਿੱਖਿਆ, ਰੁਜ਼ਗਾਰ। ਤੇ ਭਾਈ ਸਾਹਿਬ ਦੇ ਮੈਂ ਕੋਈ ਖਿਲਾਫ ਨਹੀਂ ਬੋਲਿਆ, ਕਿਉਂਕਿ ਛੋਟੀ ਸੋਚ ਵਾਲੇ ਲੋਕ ਇਹ ਕਹਿੰਦੇ ਆ, ਆਹ ਕੀ ਕਹਿਤਾ ਤੂੰ ਓਏ, ਆਹ ਕੀ ਕਹਿਤਾ? ਕਿਹਾ ਕੁਛ ਨਹੀਂ, ਸਮਝ ਲੈ ਗੱਲ ਨੂੰ ਕਿ ਪਹਿਲਾਂ ਤੇਰੀ ਗਰੀਬੀ ਚੱਕ ਸਕਦੇ ਆ ਤੇਰੇ ਬੱਚੇ, ਨਾ ਕਿ ਸਰਕਾਰ ਤੋਂ ਕਮਰੇ ਲੈ ਲਏ, ਨਾ ਕਿ ਫਲਿੱਛਾਂ ਲੈ ਲਈਆਂ, ਉਹ ਤੁਹਾਨੂੰ ਘਾਟਾ ਹੀ ਪੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।